ਇੰਨੇ ਨਾਲ ਤਾਂ ਜਵਾਕ ਨਹੀਂ ਫਿਰਦਾ, 40 ਰੁਪਏ ਦੇ।
40 ਕਿਉਂ ਆ, 400 ਹੈ।
ਇਸੇ ਲੋਟ ਵਿਕੂ, ਪੁਰਾਣੀ ਪਾ ਕੇ 2000 ਦੀ ਕਿਤੇ ਦੇ।
ਆ ਤਾਂ ਆਈ ਜਾਂਦਾ ਢੋਲੀਆਂ ਵਾਲਾ, ਮਸਾਂ ਗਾਹਕ ਆਇਆ ਅੱਜ। ਆ ਜਾ, ਆ ਜਾ।
ਕੀ ਹਾਲ ਆ ਮਿਸਤਰੀ ਜੀ?
ਵਧੀਆ ਜੀ, ਵਧੀਆ, ਤੁਸੀਂ ਸੁਣਾਓ? ਆਜੋ, ਆਜੋ।
ਆ ਗਏ।
ਕੀ ਹਾਲ ਹੈ?
ਠੀਕ ਆ ਮਿਸਤਰੀ।
ਹਾਂਜੀ, ਕੀ ਹੋ ਗਿਆ?
ਕੀ ਕਰੋ ਲੋੜ ਯਾਰ। ਸਪਰੇਅ ਕਰੀ ਜਾਂਦੇ ਸੀ, ਮੌਕੇ ਤੇ ਖੜ ਗਈ।
ਆਏ ਹੋ ਮੇਰੇ ਕੋਲੇ?
ਹੋਰ ਪਹਿਲਾਂ ਬੱਦਲ ਜੇ ਹੋ ਗਏ, ਮੈਂ ਬੱਦਲਾਂ
ਬੱਦਲ ਹੋ ਗਏ, ਪਹਿਲਾਂ ਤੁਸੀਂ ਪਿੰਡ ਦੇ ਵਿੱਚ ਹੋਰ ਮਿਸਤਰੀਆਂ ਕੋਲੇ ਜਾ ਕੇ ਆਏ ਹੋ?
ਨਾ, ਨਾ, ਹੋਰ ਮਿਸਤਰੀ ਕੋਲ ਯਾਰ, ਪਹਿਲਾਂ ਤੇਰੇ ਕੋਲ ਹੀ ਆਏ ਆ। ਹੱਲ
ਪਤਾ ਮੈਨੂੰ ਪਤਾ, ਚੱਲ ਕੋਈ ਨਾ, ਕਰਦੇ ਆ, ਇੱਕ ਪੇਸ਼ਾ ਸਾਡਾ ਤਾਂ ਕਰਦੇ।
ਇਹਦਾ ਹੱਲ ਕਰ ਯਾਰ।
ਕਰਦੇ ਆ, ਕਰਦੇ ਆ।
ਕਰ, ਕਰ ਯਾਰ। ਬਹੁਤ ਔਖੇ ਆ ਯਾਰ।
ਢੋਲੀ ਦੀ ਕੰਡੀਸ਼ਨ ਬਹੁਤ ਵਧੀਆ ਆਪਣੀ, ਹੈ ਨਾ?
ਕੰਡੀਸ਼ਨ ਨਵੀਂ ਲਈ ਯਾਰ, ਇਹ 15 ਦਿਨ ਹੋਏ ਯਾਰ, ਤਾਂ ਹੀ ਤਾਂ।
ਗੱਪ ਤਾਂ ਬੋਲਦਾ ਹੀ ਨਹੀਂ, ਗੱਪ ਨਹੀਂ ਮਾਰਦਾ। ਗੱਪ ਤਾਂ ਆਪਣੇ ਨੇੜੇ ਦੀ ਨਹੀਂ ਆਉਂਦਾ।
ਇੱਕ ਤਾਂ ਇਹ ਚੱਕਣੀ ਵਾਲੀ ਔਖੀ ਹੈ, ਢੂਹੀ ਲੈ ਲਈ ਇਹਨੇ।
ਹਾਂ, ਲੈ ਵੀ 15 ਦਿਨ ਹੀ ਹੋਏ ਆ।
15 ਦਿਨ ਹੋਏ ਆ ਯਾਰ, ਕਰਕੇ ਦੇ ਹੱਲ।
ਚਲਾਉਣਾ ਕਿੰਨੀ ਕੁ ਫਿਰ, ਦਿਨ ਰਾਤ 15 ਦਿਨ ਟਿਕੇ ਨਹੀਂ ਹੋਣਾ।
ਇੱਕ ਅੱਧਾ ਕਿੱਲਾ ਮੇਰੇ ਕੋਲੇ ਤਾਂ ਉਹ ਤੇ ਹੀ ਕਰਦਾ ਮੈਂ ਕਿਤੇ।
ਤੇ ਇੱਕ ਅੱਧਾ ਕਿੱਲਾ ਦਿਨ ਰਾਤ ਹੀ ਤੁਰਿਆ ਫਿਰਦਾ?
ਹਾਂ, ਉਹਦੇ ਮੈਂ ਚਾਰ ਚੁਫੇਰੇ ਗੇੜਾ ਦੇ ਨਾ, ਐਂ ਨਾਲ ਸਪਰੇਅ ਹੋ ਜਾਂਦੀ ਹੈ।
ਸਹੀ ਹੈ, ਸਹੀ ਹੈ।
ਉਹਦਾ ਕਰਕੇ ਹੱਲ ਕਰਕੇ ਦੇ ਯਾਰ।
ਸਹੀ ਹੈ, ਕੰਡੀਸ਼ਨ ਬਹੁਤ ਵਧੀਆ ਹੈ। ਇਹ ਲਿਆਂਦੀ ਕਿੱਥੋਂ ਸੀ?
ਇਹ ਤਾਂ ਯਾਰ ਪਿੰਡੋਂ ਹੀ ਲੈ ਲਈ ਯਾਰ।
ਪਿੰਡੋਂ ਹੀ ਲੈ ਲਈ?
ਹਾਂ।
ਕਿਹੜੇ ਮਿਸਤਰੀ ਕਿਹੜੇ ਮਿਸਤਰੀ ਤੋਂ ਲਈ?
ਤਾਂ ਹੁਣ 15,000 ਲੈ ਲਿਆ। ਠੀਕ ਆ, ਹਰੀਆ।
ਹਰੀਏ ਤੋਂ ਲਈ ਹੈ?
ਹੋਰ।
ਵਾਕਿਆ ਜੀ, ਚੀਜ਼ਾਂ
ਮਿੱਤਰ ਆਪਣਾ, ਮਿੱਤਰ ਆਪਣਾ, ਮਿੱਤਰ ਆ।
ਮਿੱਤਰ ਹੈ।
ਹਾਂ।
ਵਾਕਿਆ ਜੀ ਚੀਜ਼ ਦਿੱਤੀ ਤੈਨੂੰ, ਮਿੱਤਰਤਾ ਪੂਰੀ ਪਰਖੀ ਬੰਦੇ ਨੇ। ਆ ਯਾਰ।
ਆ ਇੰਜਣ ਜਿਹਾ ਦੇਖ ਯਾਰ। ਉਹ ਆ।
ਇੰਜਣ, ਇੰਜਣ।
ਯਾਰ, ਮੈਂ ਰੱਖਿਆ ਸੀ ਕੋਠੇ।
ਨਹੀਂ, ਤੂੰ ਰਾਤ ਨੂੰ ਸਪਰੇਅ ਕਰੀ ਇਹਦੇ ਨਾਲ?
ਹਾਂ।
ਕਿਤੇ ਪਿੱਛੇ ਨਾ ਡਿੱਗ ਪਿਆ ਹੋਵੇ ਖੇਤ?
ਨਹੀਂ, ਨਹੀਂ।
ਅੱਛਾ, ਰਾਤ ਨੂੰ ਸਪਰੇਅ ਕਰੀ ਹੈ?
ਰਾਤ ਨੂੰ ਮੈਂ ਸਪਰੇਅ ਕਰਿਆ।
ਇਹਦੇ ਨਾਲ?
ਹਾਂ।
ਬਿਨਾਂ ਇੰਜਣ ਤੋਂ ਹੀ?
ਬਿਨਾਂ ਇੰਜਣ ਤੋਂ ਕਿਉਂ ਕਰਿਆ ਯਾਰ?
ਮੰਨ ਲਾ, ਠੀਕ ਆ। 5000 ਦਾ ਕਮਾਲ ਲੱਗਦਾ ਮੈਨੂੰ ਤੇਰਾ।
ਦੇਖੋ ਯਾਰ ਫਿਰ, ਜਾਂ ਤਾਂ ਲੈ ਗਿਆ ਕੋਈ ਕਿਤੇ।
ਲੈ ਨਹੀਂ ਗਿਆ, ਘੱਟ ਘੱਟ ਕਰ ਲਾ, ਚੰਗਾ ਰਹੇਗਾ। ਗਾਹਾਂ ਜਵਾਕਾਂ ਦੇ ਅਸਰ ਪੈ ਜੂਗਾ।
ਹਾਂ।
ਕਿਵੇਂ ਹੁਣ ਕੀ ਠੀਕ ਕਰਾਂ ਇਹਦਾ? ਰੇਸ ਤਾਂ ਵਧੀਆ, ਤਾਰ ਤੂਰ ਤਾਂ ਸਹੀ ਹੈ।
ਹੈਂ?
ਟੈਂਕੀ ਵੀ ਸਹੀ ਹੈ। ਆਹ ਨਾਲਾ ਜਿਹਾ ਕਾਹਤੋਂ ਬੰਨ੍ਹ ਰੱਖਿਆ ਹੈ?
ਇਹ ਨਾਲਾ ਜਿਹਾ ਤਾਂ ਯਾਰ ਇਹ ਡਿੱਗ ਪੈਂਦਾ ਢੱਕਣ ਜਿਹਾ ਲਹਿ ਕੇ, ਤਾਂ ਕਰਕੇ ਮੈਂ ਨਾਲਾ ਜਿਹਾ ਬੰਨ੍ਹਤਾ ਜੀ।
ਢੱਕਣ ਡਿੱਗ ਪੈਂਦਾ।
ਹਾਂ, ਭਰੀ ਵਾਲੀ ਹੁੰਦਾ, ਛੱਲ ਵੱਜਦੀ ਆ।
ਹੁਣ ਫਿਰ ਸੂਤ ਇਹਦਾ ਕੀ ਕਰੀਏ?
ਸੂਤ ਦਾ ਕਰਕੇ ਦੇ ਹੱਲ ਕੋਈ, ਸਪਰੇਅ ਕਰਨੀ ਆ ਮੈਂ ਤਾਂ ਯਾਰ, ਉਹ ਗੋਭ ਚ ਪੈ ਗਈ ਸੁੰਡੀ ਉਹਦੇ ਤਾਂ।
ਸੁੰਡੀ ਪੈ ਗਈ?
ਹਾਂ।
ਫਿਰ ਐਂ ਕਰ, ਜਾ ਕੇ ਨਾ
ਜਾਣ ਸਾਰ।
ਜਾਣ ਸਾਰ।
ਹਾਂ।
ਇੰਜਣ ਭਾਲ ਲਾ।
ਇੰਜਣ ਦਾ ਯਾਰ ਭਾਲਣਾ ਪਊ, ਅੱਧੇ ਕਿੱਲੇ ਇੱਥੇ ਆ ਜਾਊਗਾ। ਅੱਧੇ ਕਿੱਲੇ ਜੀ ਡਿੱਗਿਆ ਮੇਰੇ।
ਜਿੱਦੇ ਕੱਲ ਇੱਕ ਚਮਚਾ ਖਾਧਾ ਤੇ ਦੋ ਖਾ ਲਈ।
ਚਮਚੇ ਚਮਚੇ ਕਿਹੜੇ ਆ ਯਾਰ?
ਉਹ ਪਤਾ ਮੈਨੂੰ, ਚਮਚਾ ਤਾਂ ਇੱਥੇ ਆਈ ਜਾਂਦਾ ਤੁਹਾਨੂੰ, ਹੋਰ ਨਾ ਕੁਛ।
ਗਰੀਬ ਬੰਦੇ ਆ ਯਾਰ। ਚਮਚਾ ਨਾ ਦੇ ਆਵੇ ਯਾਰ।
ਉਹ ਬਸ ਰਹਿਣ ਦੇ, ਰਹਿਣ ਦੇ। ਹੁਣ ਇਹਦਾ ਠੀਕ ਮੈਂ ਕੀ ਕਰਾਂ, ਇਹਦਾ ਇੰਜਣ ਹੀ ਹੈ ਨਹੀਂ।
ਫੇਰ ਯਾਰ ਇੰਜਣ ਪਾ ਦੇ ਯਾਰ, ਤੇਰੇ ਕੋਲੇ ਨਹੀਂ ਪਿਆ ਕੋਈ, ਲੈ ਲਈ ਫਿਰ ਕਿਤੇ।
ਪਹਿਲਾਂ ਤੂੰ ਢੋਲੀ ਲੈ ਗਿਆ।
ਇਹਦੇ ਪੈਸੇ ਦਿੱਤੇ ਆ?
ਉਹ ਦੇ ਦਾਂਗੇ ਯਾਰ, ਅਸੀਂ ਕਿਹੜਾ ਪਿੰਡ ਛੱਡਦੇ ਆ।
ਇੰਨੇ ਤੇਰੇ ਨਰਮਾ ਚੁਗਣ ਵਾਲਾ ਹੋ ਜੂ, ਝੋਨਾ ਵੱਢਣ ਵਾਲਾ ਹੋ ਜੂਗਾ, ਫਿਰ ਤੇਰੇ ਕਾਹਦੇ ਪੈਸੇ ਆ?
ਦੇਵਾਂਗੇ, ਪੈਸੇ ਤਾਂ ਦੇਵਾਂਗੇ, ਕੋਈ ਨਹੀਂ।
ਆਏ ਨਹੀਂ ਲੋਟ ਆਉਂਦਾ ਕੰਮ ਪੈਸੇ ਦੇ ਪਹਿਲਾਂ।
ਇੰਜਣ ਪਾ ਯਾਰ, ਇੰਜਣ ਪਾ ਹੈ।
ਆਏ ਨਹੀਂ ਲੋਟ ਆਉਂਦਾ ਨਾ ਨਾ। ਪੈਸੇ ਦੇ, ਪੈਸੇ ਇੱਥੇ ਧਰ ਮੇਜ਼ ਤੇ ਪਹਿਲਾਂ।
ਪੈਸੇ ਤਾਂ ਹੈ ਨਹੀਂ ਯਾਰ, ਪੈਸੇ ਤਾਂ
ਪੈਸੇ ਮੇਜ਼ ਤੇ ਧਰ, ਫਿਰ ਇੰਜਣ ਪਊ।
ਜੇ ਹੋਏ ਤਾਂ ਦੇ ਦੂੰਗਾ ਯਾਰ, 10-20 ਰੁਪਏ ਹੋਣਗੇ ਯਾਰ। ਹੈਗੇ ਹੈਗੇ ਵਾਹਵਾ ਅੱਜ ਤਾਂ।
ਹਾਂ ਹਾਂ।
ਲੈ ਯਾਰ, ਕਰਕੇ ਦੇ ਯਾਰ, ਕਰਦੇ ਕਰਦੇ ਯਾਰ, ਲੈ ਲੈ ਯਾਰ, ਉਹ ਦੇ ਜਾਂਗੇ, ਕੋਈ ਨਹੀਂ, ਕਰਦੀ ਗੱਲ ਹੈ, ਲੈ ਲੈ ਯਾਰ, ਲੈ ਲੈ ਯਾਰ।
ਕਿਉਂ ਕਿਉਂ ਮੈਂ ਸਾਈ ਫੜਨੀ ਹੈ? ਲੈ ਜਾ, ਲੈ ਜਾ, ਇੰਨੇ ਨਾਲ ਤਾਂ ਜਵਾਕ ਨਹੀਂ ਫਿਰਦਾ।
ਨਹੀਂ ਨਹੀਂ,
40 ਰੁਪਏ ਦਿੰਦਾ, 40।
40 ਕਿਉਂ ਆ? 400 ਹੈ, 400 ਰੁਪਈਆ।
ਉਹ ਭਰਾਵਾ, 40 ਰੁਪਏ ਲੈ ਜਾ, ਕੱਲ ਨੂੰ ਚਮਚੇ ਤੋਂ ਬਣਾ ਨਹੀਂ, 400 ਨਹੀਂ ਲੱਗਣਾ ਤੈਨੂੰ, 40 ਲੱਗਣਗੇ।
ਨਹੀਂ ਯਾਰ, ਐਂ ਤਾਂ ਨੀ ਲੋਟ ਆਉਣਾ।
ਨਾ। ਚੱਲ ਥੋੜੇ ਮੋਟੇ ਹੋਰ ਕੱਢ ਫਿਰ, ਮੈਨੂੰ ਪਤਾ ਜੇਬ 'ਚ ਪੈਸੇ ਆ ਤੇਰੇ।
ਦਵਾਈ ਨਹੀਂ ਨਹੀਂ, ਹੈ ਨਹੀਂ ਦਵਾਈ, ਦਵਾਈ ਕੋ ਰੱਖੀ ਹੈ ਯਾਰ, ਉਹ ਖਰਾਬ ਹੋ ਜੂਗੀ ਯਾਰ।
ਜੇ ਹੋਏ ਫਿਰ ਪੈਸੇ ਦੇ, ਪੈਸੇ ਦੇ ਤੂੰ ਪੈਸੇ।
ਪੈਸੇ ਲੈ, ਪੈਸੇ ਦੇ ਯਾਰ।
ਐ ਇੰਨੇ ਨਾਲ ਨਹੀਂ ਸਾਰੇ, ਮੈਨੂੰ ਕੰਮ ਬਹੁਤ ਆ, ਤੂੰ ਕੰਮ ਕਰ ਆਪਦਾ ਫਿਰ।
ਨਹੀਂ ਯਾਰ,
ਨਾ ਨਾ,
ਉਹ ਦੂੰ
ਪੈਸੇ ਤਾਂ ਅਗਲੇ ਵੀ ਆ ਜਾਣ, ਚੰਗਾ। ਇੱਧਰ ਆਇਆ, ਐ ਲੁਕਦਾ ਪਿਆ ਤੂੰ।
ਉਹ ਹੈ ਨਹੀਂ, ਲੈ ਯਾਰ, ਲੈ ਆ ਹੁਣ ਤਾਂ ਕਰਕੇ ਦੇ, ਕਰਕੇ ਦੇ ਯਾਰ, ਹਾਂ ਨਵੀਂ ਦੇ ਦੇ ਯਾਰ, ਨਵੀਂ ਦੇ ਦੇ।
ਚੱਲ ਠੀਕ ਹੈ, ਠੀਕ ਹੈ, ਕਰ ਦਿੰਦੇ ਲੈ ਮੈਂ ਚਲੋ ਪੈਸੇ ਲੱਗਿਆ ਹੈ। ਨਵੀਂ ਦੇ ਦਈਏ?
ਹੋਰ ਹਾਂ,
ਨਵੀਂ ਫਿਰ ਐਂ ਕਰ, ਗੰਗਾ ਪਿੰਡ ਦੇ ਵਿੱਚ ਹੈ ਹਰੀ ਤੋਂ ਵਧੀਆ ਢੋਲੀ ਮਿਲੂਗੀ, ਮਿਲਾਈਏ ਤੈਨੂੰ ਉਹਦੇ ਨਾਲ?
ਹਰੀ ਨਾਲ ਮਿਲਾ ਦੇ ਯਾਰ, ਫਿਰ ਮਿਲਾ ਦੇ ਯਾਰ, ਉਧਾਰ ਕਰਵਾ ਦੇਗਾ, ਦੇ ਦਾਂਗੇ,
ਹੈ ਮੈਂ ਵੀ ਕੰਮ ਉਸੇ ਤੋਂ ਸਿੱਖਿਆ। ਦਾਰ ਨਹੀਂ, ਨਗਦ ਵਾਲਾ ਕੰਮ ਹੈ।
ਉਧਾਰ ਕਰਾ ਦੇ, ਕੋਈ ਨਹੀਂ, ਥੋੜੇ ਮੋਟੇ ਦੇ ਦਾਂਗੇ।
ਨਾ ਨਾ, ਚੱਕ ਫਿਰ
ਲਿਆ ਯਾਰ। ਹਾਂ ਹੈਂ,
ਧਾਰ ਹੀ ਸਹੀ, ਤੇਰਾ ਤਾਂ ਕਿਸ਼ਤਾਂ ਤੇ ਭਰੇਗਾ, ਮੈਨੂੰ ਪਤਾ ਤੇਰੇ ਰੁਪਈਏ।
ਕੋਈ ਨੀ, ਦੇ ਪੈਸੇ ਤਾਂ ਆਪਣੇ ਦੁੱਧ ਪੀਂਦੇ ਆ ਪੈਸੇ ਯਾਰ।
ਹਰੀ ਠੀਕ ਹੈ ਢੋਲੀ?
ਹਾਂ ਵੀ ਦੇਖ, ਬਹੁਤ ਵਧੀਆ।
ਜ਼ਿੰਮੇਵਾਰੀ ਹੈ ਤੇਰੀ,
ਹਾਂ, ਆਪਣੀ
ਜ਼ਿੰਮੇਵਾਰੀ ਆ।
ਫੁੱਲ ਗਾਰੰਟੀ ਹੈ।
ਜ਼ਿੰਮੇਵਾਰੀ ਹੈ, ਐਕਸਚੇਂਜ ਦੀ ਗਾਰੰਟੀ ਆਪਣੀ ਫੁੱਲ।
ਠੀਕ ਹੈ।
ਠੀਕ ਹੈ, ਕੁਛ ਵੀ ਦਿੱਕਤ ਹੋ ਜਾਏ ਇੰਜਣ 'ਚ, ਪੰਪ 'ਚ ਕੋਈ ਦਿੱਕਤ ਹੋਵੇ, ਆਪਣੇ ਕੋਲੇ ਲੈ ਅੱਧੀ ਰਾਤ ਸਹੀ ਕਰਕੇ ਦੇਵਾਂਗੇ।
ਹਾਂ, ਉਹ ਯਾਰ ਆਏ ਆ ਨਾ, ਇੰਜਣ ਉਹ ਲਈ ਸੀ ਕਿਸੇ ਤੋਂ, ਇੰਜਣ ਕੱਢ
ਹਾਂ, ਕਿਸੇ ਦੀ
ਆਹ ਢੋਲੀ ਲਈ ਸੀ ਇਹਨੇ ਬਈ,
ਲਿਆ ਕਰ। ਹਾਂ ਆ ਦੇ।
ਇਹ ਇੰਜਣ ਹੀ ਹੈ ਨਹੀਂ ਯਾਰ,
ਵਜਨ ਹੈ ਨਹੀਂ ਜ਼ਿਆਦਾ ਇਹਦਾ।
ਇਹ ਯਾਰ ਪਤਾ ਨਹੀਂ ਕੀ ਬਣਿਆ ਚੱਕਰ ਯਾਰ, ਸਿੱਟ ਕੀ ਆਇਆ ਹੈ।
ਚਿੱਟੇ ਹੈ ਕਿਤੇ ਇੰਜਣ ਉਂਜਣ। ਆਹ ਦੇਖ, ਨਵੀਂ ਹੈ, ਕਲਸੀ ਦੀ double supply, double
ਵੇਖ ਬਈ ਨਵੀਂ double
ਹਾਂ
ਟਰਬੋ, ਬਾਹਰ ਕੱਢ।
ਸਪਲਾਈ, ਡਬਲ ਗੰਨਾ ਹੈ।
ਹਾਂ, ਡਬਲ ਗੰਨਾ
ਅੱਛਾ ਯਾਰ,
ਲੈ ਵੀ ਮਿੱਤਰੋ,
ਨਾਲ।
ਨਿਆਰੇ ਯਾਰ, ਅੱਧਾ ਕਿੱਲਾ ਹੈਗਾ,
ਆ ਜਾ ਵੀ ਵਿਖਾਈਏ ਫਿਰ।
ਹਾਂ, ਨਾਲ ਸਟੈਂਡ।
ਵਿਚਾਲੇ ਤੁਰ ਪਿਆ ਕਰੂ, ਅੱਧਾ ਕਿੱਲਾ ਹੈਗਾ, ਵਿਚਾਲੇ ਤੁਰ ਪਿਆ ਕਰੂੰ ਮੈਂ ਯਾਰ, ਇੱਕ ਹੀ ਗੇੜਾ ਲੱਗਿਆ ਕਰੂ ਯਾਰ।
ਹਾਂ, ਇੱਕ ਇੱਧਰ ਕਰ ਲਈ, ਇੱਕ ਇੱਧਰ ਕਰ, ਇੱਕ ਗੇੜਾ ਲੱਗੂ।
ਇਹ 9500 ਦੀ ਹੈ।
9500 ਦੀ ਹੈ ਯਾਰ,
ਹਾਂ, ਇਹ ਕੇ ਚਾਹੁੰਦਾ 10,500 ਦਾ ਮੁੱਲ, ਇਹ ਮੌਕੇ ਦੀ 9500 ਦੀ ਕਲਸੀ ਕਿਸਾਨ ਦੀ।
ਇਹ ਤਾਂ 9500 ਵਾਲੇ
10,000 ਦਾ ਨਹੀਂ ਲੈ ਤਾਂ 10,000 ਦਾ ਹੀ, ਕੋਈ ਨਹੀਂ, ਦੇਵਾਂਗੇ ਨਰਮਾ ਨੂਰਮਾ ਚੁੱਕ ਕੇ ਯਾਰ।
ਹੂੰ ਉਹ ਤਾਂ ਯਾਰ ਹੁਣ ਸਿਸਟਮ ਬੈਠਣਾ ਪਊ ਤੇਰਾ।
ਹੈਂ,
ਸਿਬਲ ਸਕੋਰ ਚੈੱਕ ਕਰਨਾ ਪਊਗਾ।
ਹਾਂ, ਸਹੀ ਤਰੀਕ ਦੱਸ ਦੇ ਸਾਨੂੰ, ਇਸੇ ਤਰੀਕ ਨੂੰ ਪੈਸੇ ਦੇ ਦਿਆਂਗੇ ਅਸੀਂ।
ਐਂ ਤਾਂ ਨਾ ਕਰ ਯਾਰ, ਪੈਸੇ ਤਾਂ ਦੇ ਦਾਂਗੇ, ਪੈਸੇ ਦਾ ਕੀ ਹੈ, ਢੋਲੀ ਤਾਂ ਵਧ ਗਿਆ ਯਾਰ, ਰਾਤ ਨੂੰ ਹੀ ਕਰ ਦੂੰਗਾ।
ਮਿੱਤਰਾ ਢੋਲੀ ਫੂਪ ਹੈ ਬਈ, ਹੈ ਬਾਹਲੇ ਜ਼ੋਰ ਦੀ ਹੈ। ਰਾਤ ਨੂੰ ਕਰਦੇ ਆ।
ਹਾਂ ਲਿਆ ਫਿਰ ਯਾਰ, ਹਾਂ ਦੇ
ਠੀਕ ਹੈ, ਖੁਸ਼ ਹੈ? ਚੱਕ ਫਿਰ, ਲੈ ਜਾ ਢੋਲੀ,
ਲੈ ਜਾ।
ਚੱਲ।
ਲੈ ਆ। ਆ ਹਰੀ ਦਾ ਨੰਬਰ ਹੈ, ਜੇ ਹੋਰ ਲੈਣੀ ਹੋਵੇ ਤਾਂ ਮਿੱਤਰੋ ਨੇੜੇ ਦੇ ਪਿੰਡਾਂ ਤੋਂ ਫਿਰ ਹੋਰ ਨੂੰ ਵੀ ਦਵਾ ਦੇ, ਠੀਕ ਹੈ ਨਾ?
ਠੀਕ ਹੈ, ਧੰਨਵਾਦ ਬਾਈ ਤੇਰਾ, ਧੰਨਵਾਦ।
ਹਾਂ, ਧੰਨਵਾਦ।